ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਪਹੁੰਚ ਗਏ ਹਾਂ ਜੀ ਰੋਪੜ ਸ਼ਹਿਰ ਦੇ ਵਿੱਚ। ਸੋ ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵੈਸੇ ਧੁੱਪ 'ਚ ਲੱਗ ਕੇ ਸੋਹਣੇ ਸੋਹਣੇ ਕਲਰ ਆ ਰਹੇ ਆ, ਐਦਾਂ ਲੱਗ ਰਿਹਾ ਕਿ ਹਾਂ ਅਸੀਂ ਕਾਲੇ ਨਹੀਂ, ਹਾਂ ਅਸੀਂ ਵੀ ਥੋੜੇ ਜਿਹੇ ਸਾਂਵਲੇ ਜਿਹੇ ਆ, ਚਿੱਟੇ ਜਿਹੇ ਹੈਗੇ ਆ, ਠੀਕ ਹੈ, ਸੋਹਣੇ ਲੱਗ ਰਹੇ ਆ, ਠੀਕ ਹੈ। ਸੋ ਹੁਣ ਮੈਂ ਦੋ ਕੁ ਕੰਮ ਕਰਾਣੇ ਆ ਬਾਜ਼ਾਰ ਦੇ ਵਿੱਚ। ਮਾਸੀ ਆ ਰਹੀ ਆ ਵਿੱਚ ਗੁੱਸੇ ਦੇ ਵਿੱਚ, because ਜਿਹੜਾ ਉਹ ਬੈਗ ਫੜਿਆ ਵਾ ਉਹ 'ਚ ਥੋੜਾ ਜਿਹਾ ਕੁ ਸਮਾਨ। ਮੈਂ ਕਿਹਾ ਵੀ ਮੈਂ ਬਣਾਉਣੀ ਆ ਵੀਡੀਓ, ਤਾਂ ਇਸ ਕਰਕੇ ਮੈਨੂੰ ਥੋੜਾ ਜਿਹਾ ਧਿਆਨ ਨਹੀਂ ਰਹਿਣਾ ਚੀਜ਼ ਫੜੀ ਵੀ ਦਾ। ਤੇ ਮਾਸੀ ਕਹਿੰਦੀ ਆਹੋ ਬਾ ਵੀਡੀਓ ਰਹਿ ਗਈ ਤੁਹਾਡੇ, ਬਹੁਤ ਕੁਛ ਬੋਲੀ ਆਏ ਆਏ। ਮਾਸੀ ਆਪਾਂ ਨੇ ਜ਼ਿਆਦਾ ਛੇੜਨੀ ਨਹੀਂ ਹੈਗੀ ਵੀਡੀਓ 'ਚ, ਠੀਕ ਹੈ। ਤੇ ਦਾਜਾ ਮਾਰਾਂਗੇ ਐਸਾ ਵਿੱਚ ਤੋਂ। ਸੋ ਹੁਣ ਮੈਂ ਕਰਦੀ ਹਾਂ ਜੀ ਬੈਕ ਕੈਮਰਾ ਔਨ, ਫਿਰ ਮਿਲਦੀ। ਇਹ ਹੈਗਾ ਜੀ ਸਾਡਾ ਹਸਪੀਟਲ ਵਾਲੀ ਸਾਈਡ, ਠੀਕ ਹੈ। ਉਧਰ ਤੋਂ ਆਏ ਅਸੀਂ ਤੇ ਇੱਧਰ ਨੂੰ ਜਾ ਰਹੇ ਹਾਂ। ਤੇ ਫੇਮਸ ਜੀ ਜਿਹੜਾ ਹੈ ਇੱਥੇ ਅਸੀਂ ਕਰਾਉਨੇ ਆ ਪ੍ਰੇਮ ਡਰਾਈ ਕਲੀਨਰ, ਕੱਪੜੇ ਕੁੱਪੜੇ ਧਵਾਉਣੇ, ਰੰਗਾਈ ਕਰਾਉਣੀ, ਬਹੁਤ ਵਧੀਆ ਦੁਕਾਨ ਹੈ ਜੀ ਇਹ, ਠੀਕ ਆ। ਆ ਵੀ ਸਾਹਮਣੇ ਤੇ ਦੇਖੀ ਚਲੋ, ਠੰਡੇ ਪਾਣੀ ਦੀ ਲੱਗੀ ਹੋਈ ਹੈ ਛਬੀਲ, ਜਿਹਨੇ ਪੀਣਾ ਤਾਂ ਪੀ ਸਕਦੇ ਆ, ਰੀਟਾ ਬਿਊਟੀ ਪਾਰਲਰ ਦੇ ਕੋਲ, ਠੀਕ ਹੈ। ਸੋ ਬਹੁਤ ਬੜਾ ਪੁੰਨ ਦਾ ਕੰਮ ਹੈ ਜਿਹਨੂੰ ਕਹਿ ਲੈਂਦੇ ਆਪਾਂ। ਤੇ ਇੱਧਰ ਜੁੱਤੀਆਂ ਦੀ ਦੁਕਾਨ ਬਹੁਤ ਜ਼ਿਆਦਾ ਸੋਹਣੀ ਹੈਗੀ ਹੈ, ਕਿਉਂਕਿ ਸਾਡਾ ਰੋਪੜ ਸ਼ਹਿਰ ਹੈ, ਮਾੜਾ ਤਾਂ ਹੋ ਨਹੀਂ ਸਕਦਾ, ਇਹ ਮੈਨੂੰ ਲੱਗਦਾ। ਬਾਕੀ ਮੈਨੂੰ ਕਿਸੇ ਨੂੰ ਪਤਾ ਨਹੀਂ ਹੈਗਾ ਕਿਸੇ ਦੀ ਕਿੱਦਾਂ ਦੀ ਥਿੰਕਿੰਗ ਆ, ਕੌਣ ਕੀ ਸੋਚਦਾ। ਵਿੱਚ ਕਹਿ ਦਿੰਦੇ ਆ ਬਹੁਤ ਜ਼ਿਆਦਾ ਐਕਸਪੈਂਸਿਵ ਆ। ਬਈ ਹੁਣ ਜਦ ਅਸੀਂ ਰੋਪੜ ਤੋਂ ਇਲਾਵਾ ਕੁਛ ਲੈਂਦੇ ਹੀ ਨਹੀਂ। ਭਾਜੀ ਸਤਿ ਸ਼੍ਰੀ ਅਕਾਲ, ਕਿੱਦਾਂ ਹਾਲ ਚਾਲ? ਠੀਕ ਹੈ। ਲੋ ਜੀ ਲੋ, ਲੋ ਜੀ ਲੋ, ਲੋ ਜੀ ਲੋ। ਕਿਉਂਕਿ ਇਹ ਗਲੀ ਹੈਗੀ ਹੈ ਜੀ ਛੋਟੀ, ਤਾਂ ਇਸ ਕਰਕੇ ਇੱਧਰ ਵਾਹਿਗੁਰੂ ਮਾਤਾ ਦਾ ਮੰਦਿਰ ਮਿਹਰ ਕਰਨ ਸਾਰੇ। ਨਵੀਆਂ ਨਵੀਆਂ ਦੁਕਾਨਾਂ ਦੀ ਵੀ ਨਾਲ ਦੀ ਨਾਲ ਉਸਾਰੀ ਹੋ ਰਹੀ ਆ, ਠੀਕ ਹੈ ਜੀ। ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ, ਛੋਟੇ ਛੋਟੇ ਬੱਚਿਆਂ ਦੇ ਜਿਹੜੇ ਕੱਪੜੇ ਇੱਥੇ ਪਏ ਆ ਜੀ, ਬਟਣਾ, ਜਾਗੋ ਆ ਦੇਖੋ, ਲੱਡੂ ਗੋਪਾਲ, ਇੰਗੇਜਮੈਂਟ ਦੀਆਂ ਚੀਜ਼ਾਂ ਇੱਥੇ ਸਾਰੀਆਂ ਪਈਆਂ ਜੀ। ਕੁੜਤੇ ਪਜਾਮੇ ਆ ਵੀ ਬਹੁਤ ਸੋਹਣੀਆਂ ਸੋਹਣੀਆਂ, ਜਿਨ੍ਹਾਂ ਨੂੰ ਆਪਾਂ ਕਹਿ ਦਈਏ ਜੀ ਆਹ ਸੇਲ ਲੱਗੀ ਵੀ ਹੁੰਦੀ ਆ ਹਰ ਵਾਰ, ਇੱਥੇ ਲੱਗਣੇ ਆ ਜੀ ਇਹ ਕੱਪੜੇ, ਠੀਕ ਹੈ। ਸੋ ਹੁਣ ਅੱਗੇ ਜੀ ਕਹਿਣ ਦਾ ਭਾਵ ਐਦਾਂ ਹੈ, ਕੱਪੜੇ ਦੀਆਂ ਜਿਹੜੀਆਂ ਦੁਕਾਨਾਂ ਸ਼ੁਰੂ ਹੋ ਰਹੀਆਂ ਜੀ। ਆਹ ਮਸ਼ਹੂਰ ਦੁਕਾਨ ਹੈ ਜੀ ਬਖਤਾਵਰ ਮੱਲ ਦੀ, ਪੰਸਾਰੀ ਦੀ ਜਿਹੜੀ ਹੱਟੀ ਹੈ ਜੀ ਆਪਣੀ, ਇਹ ਬਹੁਤ ਜ਼ਿਆਦਾ ਮਸ਼ਹੂਰ ਹੈ ਇਹ। ਇੱਥੇ ਹਰ ਵਾਰੀ ਰਸ਼ ਲੱਗਿਆ ਵਾ ਹੁੰਦਾ ਹੈ, ਠੀਕ ਹੈ। ਤੇ ਆਹ ਸੇਲ ਵਗੈਰਾ ਦੀਆਂ ਲੱਗੀਆਂ ਵੀਆਂ, ਕੋਸਮੈਟਿਕ ਦੀਆਂ ਜਿੰਨੀਆਂ ਵੀ ਹੈਗੀਆਂ ਹੈ ਜੀ, ਠੀਕ ਹੈ। ਤੇ ਸੂਟਾਂ ਦੀਆਂ ਦੁਕਾਨਾਂ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਉਹ ਸ਼ੁਰੂ ਹੋ ਗਈਆਂ, ਠੀਕ ਆ। ਆ ਵੀ ਬਹੁਤ ਮਸ਼ਹੂਰ ਦੁਕਾਨ ਹੈ ਜੀ ਨਾਲਾ ਗੜੀਆਂ ਦੀ, ਇਹ ਵੀ ਪੰਸਾਰੀ ਦੀ ਉਹ ਹੱਟੀ ਆ। ਇੱਕ ਬਖਤਾਵਰ ਮੱਲ ਦੀ ਹੋ ਗਈ, ਇੱਕ ਉਹਨਾਂ ਦੀ ਹੋ ਗਈ। ਵਿੱਚੇ ਸਾਡੇ ਆਪਣੇ ਹੈਗੇ ਆ ਜਵੈਲਰਸ ਵੀ ਬੈਠੇ ਆ ਵਿੱਚੇ, ਠੀਕ ਹੈ ਜੀ।
ਸੋ ਹਲੇ ਦਿਨ ਹਲੇ ਹੌਲੀ ਹੌਲੀ ਦੇਖਿਓ, ਹਲੇ ਦਿਨ ਚੜ੍ਹ ਰਿਹਾ ਹੌਲੀ ਹੌਲੀ, ਇਸ ਕਰਕੇ ਹਲੇ ਬਾਜ਼ਾਰ ਦੀਆਂ ਜਿਹੜੇ ਰੌਣਕਾਂ ਉਹ ਹੈਗੀਆਂ ਘੱਟ। ਠੀਕ ਆ ਜੀ, ਛੋਟੇ ਛੋਟੇ ਬੱਚਿਆਂ ਦੇ ਇੱਥੇ ਪਏ ਕੱਪੜੇ, ਜੁਐਲਰਸ ਬੈਠੇ ਆ ਜਗ੍ਹਾ ਜਗ੍ਹਾ ਤੇ। ਹੌਲੀ ਹੌਲੀ ਜਿਉਂ ਜਿਉਂ ਅਸੀਂ ਅੱਗੇ ਨੂੰ ਵਧੀ ਜਾ ਰਹੇ ਹਾਂ, ਠੀਕ ਹੈ, ਤਿਉਂ ਤਿਉਂ ਥੋੜ੍ਹਾ ਜਿਹਾ ਰਸ਼ ਦਿਖ ਰਿਹਾ, ਕਿਉਂਕਿ ਹਲੇ ਪਿੱਛੇ ਲੋਕ ਬਹੁਤ ਜ਼ਿਆਦਾ ਘੱਟ ਆਉਂਦੇ ਆ। ਮੂਹਰੇ ਮੂਹਰੇ ਤੋਂ ਆਪਣਾ ਚੀਜ਼ ਲੈ ਕੇ ਆਪਣੀ ਕਵਰ ਕਰ ਲੈਂਦੇ ਆ। ਠੀਕ ਹੈ, ਸੋ ਬਹੁਤ ਸੋਹਣੀਆਂ ਜਿਹੜੀਆਂ ਆਪਾਂ ਕਹਿ ਦਈਏ ਜੀ ਇੱਥੇ ਚੀਜ਼ਾਂ ਹੈਗੀਆਂ। ਕਹਿੰਦੇ ਦੁੱਧ, ਦਹੀਂ, ਮੱਖਣ, ਦੇਸੀ ਘਿਓ ਤੇ ਕਰੀਮ ਇੱਥੇ ਬਹੁਤ ਹੀ ਵਧੀਆ ਸ਼ੁੱਧ ਮਿਲਦੀ ਆ। ਜ਼ਿਆਦਾਤਰ ਅਸੀਂ ਇਸ ਦੁਕਾਨ ਦੇ ਵਿੱਚੋਂ, ਜਿਹੜੀ ਇਹ ਹੈਗੀ ਆ ਭਟਨਾਗਰ ਦੀ ਸਵੀਟ ਸ਼ਾਪ, ਇੱਥੇ ਤੇ ਅਸੀਂ ਸ਼ੁਭ ਨੂੰ ਖਾਣ ਪੀਣ ਨੂੰ ਲੈ ਜਾਂਦੇ ਆ। ਸ਼ੁੱਧ ਦੇਸੀ ਘੀ ਦੇ ਵਿੱਚ ਬਣਦਾ। ਕਿੰਨੇ ਸੋਹਣੇ ਸੋਹਣੇ ਆਏ ਵੇ ਆ ਜੀ ਕੁੜਤੇ। ਸੋ ਤੁਸੀਂ ਵੀ ਜ਼ਰੂਰ ਇੱਕ ਵਾਰੀ ਦੇਖੋ ਆ ਕੇ, ਠੀਕ ਹੈ। ਆਹ ਘੜੀਆਂ ਦੀ ਦੁਕਾਨਾਂ ਆ ਗਈਆਂ ਜੀ ਅੱਗੇ ਤੇ ਅੱਗੇ। ਸਾਹਮਣੇ ਹੈਗੀਆਂ ਜੀ ਆਪਣੀਆਂ ਸ਼ੋਪ ਆਪਣੀ ਫਰੂਟਸ ਵਗੈਰਾ ਦੀਆਂ, ਜੂਸ ਦੀਆਂ ਜਿਨ੍ਹਾਂ ਨੂੰ ਆਪਾਂ ਕਹਿ ਸਕਦੇ ਹਾਂ, ਠੀਕ ਹੈ। ਸਤਿ ਸ਼੍ਰੀ ਅਕਾਲ ਅੰਕਲ ਜੀ, ਠੀਕ ਠਾਕ? ਤੇ ਪਹੁੰਚ ਰਹੇ ਹਾਂ ਜੀ ਹੌਲੀ ਹੌਲੀ ਅਸੀਂ ਜਿਸ ਦੁਕਾਨ ਦੇ ਉੱਪਰ ਜਾਣਾ ਹੈ। ਸੋ ਅਸੀਂ ਉਹੀ ਬਾਲੀ ਦੀ ਜਿਹੜੀ ਮਸ਼ਹੂਰ ਹੱਟੀ ਆ, ਇੱਥੇ ਤੇ ਅਸੀਂ ਲੈਣਾ ਸੀਗਾ ਸਮਾਨ। ਅੰਕਲ ਜੀ ਵੀ ਸਾਨੂੰ ਰਾਸਤੇ ਦੇ ਵਿੱਚ ਟੱਕਰ ਗਏ। ਵੀਰ ਜੀ, ਸਤਿ ਸ਼੍ਰੀ ਅਕਾਲ।
ਆ ਰੁਕੋ ਇੱਕ ਮਿੰਟ।
ਠੀਕ ਠਾਕ?
ਵੀਡੀਓ ਕਾਲ ਕਰ ਰਹੇ ਹਾਂ ਮੈਡਮ।
ਓਕੇ।
ਵਲੌਗ ਬਣਾਉਂਦੇ ਆ।
ਠੀਕ ਹੈ। ਹਾਂ ਭਾਈ, ਏਸੀ ਲੱਗਿਆ ਵਾ, ਠੰਡਾ ਪਿਆ। ਮੈਂ ਕਹਿੰਦੀ ਸਾਰਾ ਰੋਪੜ ਭਖਿਆ ਵਾ, ਇਹਨਾਂ ਨੇ ਆਪਣੀ ਦੁਕਾਨ ਠੰਡੀ ਕਰੀ ਹੋਈ ਹੈ। ਦੇਖ ਲਓ ਕਿੰਨੇ ਸੋਹਣੇ ਸੋਹਣੇ ਕੁੱਕਰ ਰੱਖੇ ਹੋਏ ਆ। ਬਸ ਇਹਨਾਂ ਦੀਆਂ ਗੱਲਾਂ ਹੀ ਕਿਆ ਹੈ। ਠੀਕ ਹੈ, ਹੁਣ ਸਾਨੂੰ ਪਤਾ ਨਹੀਂ ਗਰਮੀ ਲਿਆਉਂਦੇ ਆ ਇਹ, ਠੰਡ ਲਿਆਉਂਦੇ ਆ, ਜਿਹੜੀ ਚੀਜ਼ ਅਸੀਂ ਲਵਾਂਗੇ। ਠੀਕ ਆ ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਹਾਲੇ ਚਾਲੇ?
ਤੁਸੀਂ ਦੱਸੋ।
ਬਹੁਤ ਵਧੀਆ।
ਬੜੇ ਦਿਨ ਬਾਅਦ ਆਏ।
ਉਹ ਬਿਜ਼ੀ ਬਹੁਤ ਆ ਅਸੀਂ, ਹੁਣ ਕਿਆ ਕਰੀਏ, ਗਰਮੀ ਵੀ ਬਹੁਤ ਆ ਨਾ।
ਗਰਮੀ ਵੀ।
ਗਰਮੀ ਵੀ ਬਹੁਤ ਆ, ਤੁਹਾਨੂੰ ਪਤਾ ਹੀ ਆ। ਆ ਦੋ ਚਾਰ ਚੀਜ਼ਾਂ ਚੈੱਕ ਕਰਿਓ ਮਾੜੀ ਜੀਆਂ, ਹੋ ਜੂ ਇਹਨਾਂ ਦਾ ਹੱਲ?
ਹਾਂਜੀ ਹਾਂਜੀ, ਹੋ ਜਾਏਗਾ। ਰਿਪਲੇਸ ਕਰਨਾ?
ਦੇਖ ਲਓ।
ਜੇ ਰਿਪਲੇਸ ਹੋ ਜੂ।
ਬੈਟਰ। ਨਾਲੇ ਵੈਸੇ ਵੀ ਅੱਜ ਦੀ ਡੇਟ ਦੇ ਵਿੱਚ ਐਲੂਮੀਨੀਅਮ ਯੂਜ਼ ਨਹੀਂ ਕਰਨਾ ਚਾਹੀਦਾ, ਖਾਸ ਕਰਕੇ ਕੁੱਕਰ ਦੇ ਮਾਮਲੇ ਦੇ ਵਿੱਚ। ਸਟੀਲ ਯੂਜ਼ ਕਰਨਾ ਚਾਹੀਦਾ।
ਠੀਕ ਹੈ। ਸਾਨੂੰ ਕਿਸੇ ਨੇ ਮਿਸਗਾਈਡ ਕੀਤਾ, ਅਸੀਂ ਫੇਰ ਤੁਹਾਨੂੰ ਦੱਸਾਂਗੇ। ਪਹਿਲਾਂ ਤੁਸੀਂ ਸਾਨੂੰ ਇਹਦੇ ਬਦਲੇ ਦਿਖਾਓ ਕਿਆ ਚੀਜ਼ ਦਿਖਾਣੇ ਆ।
ਲੱਗ ਰਿਹਾ, ਕੀ ਗੱਲ ਹੋ ਗਈ?
ਨਹੀਂ, ਵੈਸੇ ਹੀ ਗਰਮੀ ਬਹੁਤ।
ਗਰਮੀ ਬਹੁਤ ਆ ਵੀਰੇ, ਮਾੜਾ ਪਾਣੀ ਪੀਣਾ ਸੀ, ਪਾਣੀ ਦੇ ਦੇ। ਦੇਖ, ਪਾਣੀ ਨਾਲ ਅਸੀਂ ਉਹ ਹੋਏ ਵੇ ਆ ਥੋੜੇ ਜੇ।
ਕੋਈ ਗੱਲ ਨਹੀਂ।
ਤੇ
ਇਹ ਕਿਵੇਂ, ਕਿੰਨੇ ਕੁ ਦਾ ਆ ਜਾਂਦਾ ਇਹ ਕਾਗਜ਼ ਜੇ ਆਪਾਂ ਲਾਉਣਾ ਹੋਵੇ?
ਜਿਹੜਾ ਵੀਰਾ ਲਗਾ ਰਿਹਾ।
200 ਰੁਪਏ ਦੀ ਰੇਂਜ 'ਚ ਆ ਜਾਂਦਾ।
ਹਾਂ,
ਇਹਦੇ ਵਿੱਚ ਵੀ ਕਾਫੀ ਬ੍ਰਾਂਡਾਂ, ਬਹੁਤ ਚੀਜ਼ਾਂ ਆ ਗਈਆਂ ਇਹਦੇ ਵਿੱਚ ਵੀ, ਕਾਗਜ਼ ਲਾਉਣ 'ਚ ਵੀ।
ਦੇਖੋ ਜਿਹੜੀ ਜਦੋਂ ਤਾਂ ਆਪਾਂ ਉਹਦੇ ਲਈ ਏਸੀ ਦੀ ਕੂਲਿੰਗ ਲਈ ਲਗਾਉਂਦੇ ਹਾਂ ਤਾਂ ਇਹ ਨਾਰਮਲ ਵਾਲਾ ਲੈਣਾ ਚਾਹੀਦਾ, ਜ਼ਿਆਦਾ ਐਕਸਪੈਂਸਿਵ ਲੈਣ ਦੀ ਕੋਈ ਜ਼ਰੂਰਤ ਨਹੀਂ ਹੈ।
ਹਾਂ। ਹੂੰ ਹੂੰ
ਅਸੀਂ ਨਾ ਏਸੀ ਦੀ ਕੂਲਿੰਗ ਵਾਸਤੇ ਹੀ ਲੈਣਾ, ਜਿਵੇਂ ਗੇਟ ਦੇ ਮੂਹਰੇ ਲਾਉਣਾ ਹੋਵੇ।
ਅਪਰੋਕਸ 200 ਰੁਪਏ ਦੀ ਰੇਂਜ ਦੇ ਵਿੱਚ ਕਵਰ ਅਪ ਹੋ ਜਾਂਦਾ ਹੈ। ਦਰਵਾਜ਼ੇ ਦੇ ਅੱਗੇ ਨਾ, ਹਾਂ ਹਾਂ, ਮੇਨ ਡੋਰ ਦੇ ਅੱਗੇ ਨਾ, ਹਾਂ ਹਾਂ, ਬਹੁਤ ਬੈਟਰ ਹੈ।
ਹੂੰ,
ਇੱਕ ਕਰਟਨ ਲਗਾ ਲਓ, 4 ਫੀਟ ਦਾ ਹੁੰਦਾ ਬਾਈ 7 ਫੀਟ, ਤੇ ਤੁਸੀਂ ਇੱਕ ਕਰਟਨ ਲਾ ਲਓ, 200 ਰੁਪਏ ਦੇ ਵਿੱਚ ਸਰ ਜਾਏਗਾ ਤੁਹਾਨੂੰ।
ਠੀਕ ਹੈ।
ਹਾਂ, ਇਹ ਵੀ ਕੂਲਿੰਗ ਹੁਣ ਤੁਸੀਂ ਅਸੀਂ ਲਗਾ ਦੇਣਾ ਕੂਲਿੰਗ ਬਾਹਰ ਨੂੰ,
ਇਹਨਾਂ ਨੂੰ ਇਹ ਤਾਂ ਲੋੜ ਪਈ ਕਿਉਂਕਿ ਇਹਨਾਂ ਦੇ ਮੂਹਰੇ ਦਰਵਾਜ਼ਾ ਨਹੀਂ, ਸਾਡੇ ਮੂਹਰੇ ਦਰਵਾਜ਼ਾ ਤਾਂ ਲੱਗਿਆ ਵਾ ਜੀ।
ਡੈਡੀ, ਮੈਂ ਉਹਦੇ
ਕੋਈ
ਅੱਛਾ,
ਵਾਸਤੇ ਨਹੀਂ ਲੈ ਕੇ ਜਾਣਾ,
ਦਿੱਕਤ
ਨਾਨਕਿਆਂ ਨੂੰ, ਹਾਂ, ਨਾਨਕੇ ਲੋੜ ਪਊਗੀ।
ਨਹੀਂ, ਦਰਵਾਜ਼ਾ ਵੀ
ਕਿਉਂਕਿ ਉਹਨਾਂ ਦੇ ਨਾ ਜਿਵੇਂ ਜਾਲੀ ਲੱਗੀ ਵੀ ਆ, ਉਹ ਕਈ ਜਿਵੇਂ ਦੂਆ ਗੇਟ ਆ, ਉਹ ਜਿਵੇਂ ਬਾਹਰ ਜਾਣਾ ਹੁੰਦਾ ਉਹ ਗੇਟ ਖੋਲ ਜਾਂਦੇ ਆ, ਫਿਰ ਉਹ ਲਾਉਣਾ ਬਹੁਤ ਔਖਾ ਵੀਲ ਚੇਅਰ ਤੇ ਆ ਨਾ ਉਹ।
ਬਿਲਕੁਲ। ਓਕੇ ਓਕੇ,
ਹਾਂ, ਤਾਂ ਕਰਕੇ।
ਮੈਂ ਤਾਂ ਕਹਿ ਰਹੀ ਹਾਂ ਵੀ ਇਹ ਜਿਹਾ ਜੇ ਆਪਾਂ ਉਹ ਇਹਦੇ ਨਾਲੋਂ ਛੋਟਾ ਗੇਟ।
ਆਹ ਫਿਰ 7 ਫੀਟ ਦਾ ਲੈ ਲਓ ਨਾ, ਇਹ ਤਾਂ 9 ਫੀਟ ਦਾ, 7 ਫੀਟ ਦਾ ਲੈ ਲਓ, ਮੋਰ ਦੈਨ ਸਫੀਸ਼ੀਐਂਟ, ਕੋਈ ਪ੍ਰੋਬਲਮ।
ਹਾਂ, ਸਾਨੂੰ ਮਾੜੇ ਜੀ ਆਪਸ਼ਨ ਤਾਂ ਦਿਖਾਓ, ਕੁੱਕਰਾਂ 'ਚ ਵੀ ਕਿਆ ਮਿਲ ਸਕਦਾ।
ਹਾਂ, ਕੁੱਕਰ ਆਹ ਵਾਲਾ ਲੈ ਲਓ, ਇਹ ਬਹੁਤ ਬੈਟਰ ਹੈ, ਨਵਾਂ ਆਇਆ ਕੁੱਕਰ, ਹੈਵੀ ਦੇਖੋ, ਸਟੀਲ ਦਾ ਕੁੱਕਰ ਹੈ, 5 ਸਾਲ ਦੀ ਗਰੰਟੀ ਹੈ ਪੀਸ ਟੂ ਪੀਸ ਦੀ। ਜਿਸ ਦਿਨ ਖਰਾਬ ਹੋ ਗਿਆ ਉਸ ਦਿਨ ਨਵਾਂ ਇਸ਼ੂ ਕਰ ਦੇਣਾ ਤੁਹਾਨੂੰ। 5 ਸਾਲ ਦੀ ਗਰੰਟੀ ਹੈ। ਕੁੱਕਰ ਦੇਖੋ ਕਿੰਨਾ ਸਟੀਲ ਹੈ।
5 ਸਾਲ ਦੀ ਟੈਂ ਟੈਂ ਟੈਂ।
ਹਾਂਜੀ, 5 ਸਾਲ, 5 ਸਾਲ ਤੱਕ ਤੁਹਾਡਾ ਨਹੀਂ ਹੈ, ਇਹ ਸਾਡਾ ਹੈ ਕੁੱਕਰ। ਹਾਂਜੀ, ਹਾਂ, ਫ੍ਰੀ ਆਫ
ਨਾ ਚਲੋ ਠੀਕ ਆ,
ਪ੍ਰਾਈਸ ਹੈ ਇਹਦਾ?
ਕਾਸਟ, ਫ੍ਰੀ ਆਫ ਕਾਸਟ ਤੁਹਾਨੂੰ ਨਵਾਂ ਬਦਲ ਕੇ ਦੇ ਦੇਣਾ ਆਪਾਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਇਹਦਾ ਪ੍ਰਾਈਸ ਟੈਗ ਤਾਂ ਹੈਗਾ 2899 ਰੁਪਏ। 5 ਲੀਟਰ ਦਾ ਕੁੱਕਰ ਹੈ, 5.5 ਲੀਟਰ ਦਾ। ਬਾਕੀ ਇਹਦੇ ਤੇ ਡਿਸਕਾਊਂਟ ਅੱਛਾ ਖਾਸਾ ਹੈਗਾ, ਉਹ ਮੈਂ ਤੁਹਾਨੂੰ ਦੇ ਦਾਂ।
ਓਕੇ।
ਹਾਂਜੀ ਹਾਂਜੀ, ਇਹ ਅਪਰੋਕਸ 2320 ਰੁਪਏ ਦੀ ਰੇਂਜ ਚ ਆ ਜਾਂਦਾ ਹੈ ਕੁੱਕਰ। ਮਤਲਬ ਕੁੱਕਰ ਹੈ ਬਹੁਤ ਬੈਸਟ ਹੈ, ਕੁਆਲਿਟੀ ਵਾਈਜ਼ ਸੁਪਰ ਹੈ।
ਠੀਕ ਹੈ,
ਮੈਨੂੰ ਜੱਗ ਦਿਖਾਇਓ ਇਦਾਂ ਦੇ,
ਹਾਂਜੀ, ਇੱਕ ਵਾਟਰ ਜੱਗ ਦੇਈਂ ਬੇਟਾ।
ਇਦਾਂ ਨਹੀਂ ਦਿਖਾਇਓ, ਢੱਕਣ ਵਾਲੇ ਨਾ ਦਿਖਾਇਓ, ਦੋ ਦਿਖਾ ਦਿਓ ਜੱਗ।
ਹਾਂ ਹਾਂ, ਓਪਨ ਲੈ ਲਓ, ਓਪਨ ਲੈ ਲਓ।
ਖੁੱਲਾ ਹੀ, ਹਾਂ ਖੁੱਲਾ ਹੀ ਦਿਖਾ ਦਿਓ। ਖਾਸਾ ਸਮਾਨ ਪਿਆ ਹੈ ਤਾਂ ਉਰੇ। ਕਰਿਓ ਚੈੱਕ। ਹਾਂ, ਆ ਵੀ ਸੋਹਣਾ ਹੈ।
ਬਹੁਤ ਵਧੀਆ ਜੱਗ, ਉਹਦੇ ਨਾਲੋਂ ਦੇਖੋ ਕਿੰਨਾ ਹੈਵੀ ਹੈ।
ਇਹ ਸਾਡੇ ਕੋਲ ਨਾ ਬਹੁਤ ਪੁਰਾਣਾ ਜੱਗ ਹੈ ਜੀ।
ਇੱਕ ਆਹ ਸ਼ੇਪ ਹੈ, ਹਾਂਜੀ, ਇਹ ਦੋ ਸ਼ੇਪਸ ਨੇ, ਇੱਕ ਆਹ ਸ਼ੇਪ ਆ ਗਈ, ਇੱਕ ਆਹ।
Thank you ਵੀਰੇ।
ਦੋਨੋਂ ਜੱਗ ਬਹੁਤ ਟੌਪ ਦੇ ਨੇ।
ਕੀ ਪ੍ਰਾਈਸ ਹੈ ਨਾ ਦੋਨਾਂ ਦਾ?
ਇਹ ਮੈਂ ਚੈੱਕ ਕਰ ਦੂੰਗਾ।
ਮਾਸੀ ਪਾਣੀ।
ਆ 150 ਦਾ, 180 ਦਾ।
ਅੱਛਾ
ਹਾਂਜੀ ਹਾਂਜੀ, ਇਹ ਜੱਗ ਦੇਖੋ, ਜੱਗ ਦੀ ਕੁਆਲਿਟੀ ਹੈ।
ਮਾਸੀ ਯਾਰ, ਮੂਰੇ ਤੇ ਗੋਲ ਅਜੀਬ ਜਿਹੇ ਨੀ ਲੱਗਦੇ ਕਿ ਠੀਕ ਹੈ?
ਠੀਕ ਹੈ।
ਇਹਦੇ ਨਾਲ ਨਾ ਇਹ ਤਿੱਖੇ ਹੁੰਦੇ ਸੀ ਪਹਿਲਾਂ ਹੈਂਡਲ, ਹੁਣ ਇਹ ਰਾਉਂਡ ਆਉਣ ਲੱਗ ਗਏ ਤਾਂ ਕਿ ਕੰਫਰਟ ਦੇਖੋ, ਪਕੜ ਕੇ ਦੇਖੋ ਕਿੰਨਾ ਕੰਫਰਟ ਫੀਲ ਹੋ ਗਿਆ।
ਹੂੰ। ਨਹੀਂ ਭਾਜੀ, ਇਹ ਹੈ ਵੀ ਬਹੁਤ ਪੁਰਾਣਾ ਹੈ।
ਹਾਂ ਹਾਂਜੀ ਹਾਂਜੀ, ਕਾਫੀ ਪੁਰਾਣਾ ਜੱਗ।
ਹਾਂ,
ਇਹਨਾਂ ਦਾ ਦੋਹਾਂ ਦਾ ਪ੍ਰਾਈਸ ਸੇਮ ਹੈ?
ਇਹ ਦੋਨੋਂ ਸੇਮ ਹੈ, ਇਹ ਮਹਿੰਗਾ ਹੈ, ਇਹ ਥੋੜਾ ਹੈਵੀ ਹੈ ਉਹਦੇ ਨਾਲ। ਆਹ ਦੇਖੋ ਨਾ, ਹਾਂਜੀ, ਇਹ ਦੇਖੋ ਥੋੜਾ ਹੈਵੀ।
ਇਹੀ ਦੇ ਦਿਓ ਦੋ ਫਿਰ ਮੈਨੂੰ।
ਹਾਂ, ਇਹ ਦੋਨੋਂ ਲੈ ਲਓ।
ਤੇ ਨਾ ਇੱਕ ਤਾਂ ਤੁਸੀਂ ਕਾਗਜ਼ ਜਿਹਾ ਨਹੀਂ ਸੀ ਦੇ ਕੇ ਗਏ,
ਉਹ ਸਲੇਪਾਂ ਸਾਈਡ ਸਾਫ਼ ਕਰਨ ਨੂੰ।
ਉਹ ਤਾਂ ਆਸਮਾਨੀ ਆਸਮਾਨੀ ਕਲਰ ਦਾ, ਪਤਾ ਨਹੀਂ ਗ੍ਰੀਨ ਗ੍ਰੀਨ ਜੇ ਕਲਰ ਦਾ।
ਰੋਟੀ ਪੈਕ ਕਰਨੇ ਵਾਲਾ ਕਹਿੰਦੇ
ਵਾਈਟ ਸੇ ਸੀ।
ਹਾਂ, ਤੁਸੀਂ ਰੋਟੀ ਪੈਕ ਕਰਨੇ ਵਾਲਾ ਕਹਿੰਦੇ ਤੇ ਅਸੀਂ ਤੁਹਾਨੂੰ
ਸੀ ਤੁਸੀਂ ਤਾਂ।
ਹਾਂ, ਓਕੇ ਓਕੇ।
ਕਿਹਾ ਸੀ ਵੀ ਕਿਸੇ ਲੇਡੀ ਨੇ ਕਿਹਾ ਰੋਟੀ ਨਹੀਂ ਪੈਕ ਹੋਣੀ।
ਆਹ ਘੋੜੀ ਕਿੰਨੇ ਦੀ ਆ ਜਾਂਦੀ ਆ?
ਰੋਲ ਸੀਗਾ
ਹਾਂ।
ਆਹ ਕਿੰਨੇ ਦੀ ਆ ਜਾਂਦੀ ਆ ਆਪਣੀ?
ਬੇਟਾ, ਇਹ ਵਾਈਟ ਸੇ ਸਾਰੀ।
ਹਾਂ, ਪਹੁੰਚ ਗਏ ਵੀਰੇ ਸਾਹਮਣੇ ਵਾਲੇ।
ਮੈਡਮ, ਇਹ ਵੈਸੇ ਅਸੀਂ 2500 ਸੇਲ ਕਰਦੇ ਹਾਂ, ਤੁਹਾਡੇ ਲਈ ਸਪੈਸ਼ਲ ਡਿਸਕਾਊਂਟ 2250 ਰੁਪਏ ਲਗਾਉਂਗਾ। ਔਰ ਇਹ 5 ਸਟੈਪ ਹੈ, ਡੋਲਫਿਨ ਕੰਪਨੀ ਦੀ ਹੈ, ਹੈਵੀ ਡਿਊਟੀ ਹੈ, ਮਤਲਬ ਬਹੁਤ ਅੱਛੀ ਕੁਆਲਿਟੀ ਹੈ। ਔਰ ਦੂਸਰੀ ਇੱਕ ਗੱਲ ਹੋਰ ਹੈ ਇਹਦੀ ਖਾਸੀਅਤ, ਆ ਪਰਸ ਰੱਖੋ ਤੁਸੀਂ, ਇਹਨੂੰ ਤੁਸੀਂ ਉਠਾ ਕੇ ਦੇਖੋ, ਮਤਲਬ ਤੁਸੀਂ ਘਰ ਇਕੱਲੇ ਵੀ ਹੋ ਤਾਂ ਵੀ ਤੁਸੀਂ ਈਜ਼ੀਲੀ ਇਹਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਜਾ ਕੇ ਕੰਮ
ਆ ਛੋਟੇ ਵਾਲੀ ਕਲਰਫੁਲ।
ਕਿੰਨਾ ਕਿੰਨਾ ਵਜਨ ਸਹਾਰਦੀ ਆ?
ਆਸਾਨ ਨਾਲ। ਮੈਮ, ਤੁਸੀਂ ਦੋਨੋਂ ਇਕੱਠੇ ਚੜ੍ਹ ਜਾਓ ਇਹਦੇ ਉੱਤੇ ਜੀ, ਕੋਈ ਪ੍ਰੋਬਲਮ ਨਹੀਂ।
ਐਸਟੀਮੇਟ ਵੀ ਇੰਨੇ ਕੁ ਵਜਨ। 2 ਕੁਆਂਟਲ ਵਾਲਾ ਬੰਦਾ ਚੜ ਜੂ?
ਹਾਂ, ਇਹਦਾ ਕੁਝ ਨਹੀਂ
ਚੜ ਜਾਣਾ, ਪਾਪਾ ਨੂੰ ਭੇਜ ਦੇ।
ਓਕੇ, ਫਿਰ ਠੀਕ ਆ, ਬਸ ਕਹਿੰਦੀ ਆ ਮੈਂ ਲੈ ਕੇ ਜਾਣਗੇ।
ਵਿਗੜਦਾ ਹੈਗਾ ਜੀ, ਕੁਝ ਨਹੀਂ। ਇਹ ਬ੍ਰਾਂਡਡ ਹੈ, ਨਾਨ ਬ੍ਰਾਂਡ ਨਹੀਂ ਹੈਗੀ ਮਤਲਬ।
ਠੀਕ ਆ, ਤੇ ਪੌਣੇ ਦਿਖਾ ਦਿਓ।
ਇੱਕ ਬੜਾ ਪੌਣੇ ਦੇ ਦਿਓ।
ਹੁਣ ਨਹੀਂ ਕੋਈ ਚੀਜ਼ ਆਈ ਭੰਨਣ ਵਾਲੀ। ਸਾਡੇ ਤਾਂ ਵਿਊਅਰਸ ਇੱਕੋ ਗੱਲ ਕਹੀ ਜਾਂਦੇ, ਭੰਨਣ ਵਾਲੇ ਭਾਈ ਕੋਲ ਨਹੀਂ ਜਾਂਦੇ ਤੁਸੀਂ, ਸਾਨੂੰ ਕੋਈ ਚੀਜ਼ ਦਿਖਾ ਦਿਓ ਕੋਈ ਭੰਨਣ ਵਾਲੀ, ਕਿਉਂਕਿ ਹਾਂ, ਕੁਛ ਦਿਖਾ ਤਾਂ ਦਿਓ ਸਾਨੂੰ ਗੇਰ ਗੂਰ ਕੇ ਵੀ ਲਓ ਲਓ ਚੱਕੋ ਭਾਈ।
ਤੁਸੀਂ ਆਏ ਹੋਏ ਨੇ ਬੜੀ ਦੇਰ ਬਾਅਦ। ਹਾਂ, ਇੱਕ ਆ ਵੀ ਲਿਡ ਸੀਗਾ ਹੈ ਨਾ ਤੁਹਾਡਾ?
ਹੂੰ।
ਨਹੀਂ, ਇਹ 15 ਰੁਪਏ ਦਾ ਪੈ, 15 ਕੇ 20 ਰੁਪਏ ਦਾ ਮਿਲਦਾ ਮੇਰੇ।
ਠੀਕ ਆ, ਪੰਜ ਦੇ ਦਿਓ ਪਾਪਾ ਨੂੰ।
ਪੰਜ ਦੇ ਦਿਓ।
ਹੋਰ ਕਲਰ ਨਹੀਂ ਹੈਗੇ ਅਲੱਗ ਅਲੱਗ?
ਪੌਣੇ ਆ। ਰੈਕਟ ਕਿੰਨੇ ਦਾ ਜੀ ਇਹ?
ਹਾਂਜੀ ਮੈਡਮ, ਇਹ 200 ਦਾ ਪੈ ਜਾਏਗਾ ਤੁਹਾਨੂੰ ਰੈਕਟ, 250 ਅਸੀਂ ਰਿਟੇਲ ਕਰਦੇ ਹਾਂ।
ਅੱਛਾ,
ਇੱਕ ਆਹ ਦੇਖੋ, ਵਾਟਰ ਬੋਟਲ ਆਈ ਹੈ ਕਸਟਮਰ ਦੀ ਡਿਮਾਂਡ ਦੇ ਉੱਤੇ।
250। ਹਾਂ।
ਕਈ ਲੋਕ ਕਹਿੰਦੇ ਸੀਗੇ ਵੀ ਕੇਨੀਆਂ ਕੁਨੀਆਂ ਘਰ ਰੱਖਦੇ ਨੇ ਜਿਹਦੇ ਵਿੱਚ ਜ਼ਿਆਦਾ ਕਪੈਸਿਟੀ ਹੋਵੇ, ਠੀਕ ਹੈ। ਪਹਿਲਾਂ ਤਾਂ ਆਉਂਦੀਆਂ ਸੀ ਐਵੇਂ ਦੀਆਂ ਵਾਟਰ ਬੋਟਲਸ ਵਗੈਰਾ, ਹੈ ਨਾ, ਰਾਈਟ? ਇਹ ਤਾਂ ਆਉਂਦੀਆਂ ਹੀ ਹੈ। ਹੁਣ ਇਹਨਾਂ 2.25 ਲੀਟਰ ਦੇ ਵਿੱਚ ਬੜੀ ਵਧੀਆ ਬੋਟਲ ਆਈ ਹੈ, ਬਿਲਕੁਲ ਅਨਬ੍ਰੇਕੇਬਲ ਹੈ, ਗੇਰ ਕੇ ਦੇਖ ਲਓ, ਬਿਲਕੁਲ ਅਨਬ੍ਰੇਕੇਬਲ।
ਸਾਡੀ ਤਾਂ ਸ਼ੁਭ ਨਹੀਂ ਭੰਨਣੀ ਆ।
ਉਠਾ ਇਹ ਨਿਆਸਾ ਕੰਪਨੀ ਦੀ ਆ ਔਰ 2.25 ਲੀਟਰ ਪਾਣੀ ਆ ਜਾਂਦਾ ਹੈਗਾ ਇਹਦੇ ਵਿੱਚ।
ਕੀ ਪ੍ਰਾਈਸ ਹੈ ਇਹਦਾ?
ਤੁਸੀਂ ਫ੍ਰਿਜ, ਇਹ ਤੁਹਾਨੂੰ ਬਿਲਕੁਲ ਨੋਮੀਨਲ ਜਿਹਾ ਪ੍ਰਾਈਸ ਲੱਗੇਗਾ, ਹੈ ਤਾਂ 200 ਕੁਛ ਰੁਪਈਏ, ਪਰ ਤੁਹਾਨੂੰ 150 ਰੁਪਈਏ ਪ੍ਰਾਈਸ ਲੱਗੇਗਾ ਬਿਲਕੁਲ। ਔਰ ਇਹ ਵਧੀਆ ਬਾਡੀ ਲਈ ਵਧੀਆ ਹੈਗਾ, ਇਹਦਾ ਮਟੀਰੀਅਲ ਪੋਲੀਕਾਰਬੋਨੇਟ ਹੈ ਔਰ ਇਹ ਪਲਾਸਟਿਕ ਨਹੀਂ ਹੈ, ਪਲਾਸਟਿਕ ਕਿਧਰੇ ਵੀ ਯੂਜ਼ ਨਹੀਂ ਹੋਇਆ ਹੈ, ਇੱਕ ਸਿਰਫ ਇਹਦੇ ਢੱਕਣ ਤੋਂ ਇਲਾਵਾ ਬਸ। ਜਿਹਦੇ 'ਚ ਪਾਣੀ ਰੁਕਣਾ ਉਹ ਪੋਲੀਕਾਰਬੋਨੇਟ ਹੈ ਔਰ ਬਿਲਕੁਲ ਕਲੀਨ ਈਜ਼ੀਲੀ ਹੋ ਜਾਏਗੀ, ਮੂੰਹ ਕਾਫੀ ਖੁੱਲਾ ਹੈਗਾ।
ਖੁੱਲਾ ਹੈ, ਹਾਂ।
ਹਾਂਜੀ। ਔਰ 2.25 ਲੀਟਰ ਸਭ ਤੋਂ ਬੜੀ ਗੱਲ ਹੈ, ਪਾਣੀ ਆ ਜਾਂਦਾ ਇੱਕ ਬੋਟਲ ਦੇ ਵਿੱਚ।
ਲੈ ਲੈਣੇ ਨਾ ਫਿਰ ਇਹ।
ਲੈ ਲਓ ਮਾਸੀ, ਦੇਖ ਲਓ।
ਹਾਂ, ਬਹੁਤ ਸੋਹਣੀ ਮਾਡਲ ਆਈ ਹੈ। ਹਾਂਜੀ।
ਉਹ ਸਾਰੀਆਂ ਤਿਲਕ ਗਈਆਂ, ਢੱਕਣ ਸਾਰਿਆਂ ਦੇ ਨਾ ਟੁੱਟ ਗਏ ਉਹਨਾਂ ਦੇ।
ਹਾਂ, ਉਹ ਤਿੜਕ ਗਈਆਂ।
ਕਿਹੜੇ?
ਜਿਹੜੀ ਅਸੀਂ ਸਾਡੇ ਕੋਲ ਬੋਤਲ ਆਈ ਨਾ।
ਪਹਿਲਾਂ ਦੀਆਂ ਬੋਟਲ।
ਆਹ ਜਿਹੇ ਜੀ ਤੁਹਾਡੇ ਕੋਲ ਬਲੂ ਕਲਰ ਦੀ ਪਈ।
ਹਾਂਜੀ, ਅੱਛਾ, ਐਵੇਂ ਦੀ। ਹਾਂ, ਇਹ ਨੋਮੀਨਲ ਵਾਲੀ ਹੈ ਨਾ।
ਹਾਂ।
ਹਾਂਜੀ, ਇਹ ਹੋ ਸਕਦਾ। ਓਕੇ ਮੈਡਮ, ਹਾਂਜੀ, ਇੱਕ ਤੁਹਾਨੂੰ ਹੋਰ ਚੀਜ਼ ਦਿਖਾਣੀ ਹੈ। ਆਹ ਦੇਖੋ, ਜਿਵੇਂ ਪਹਿਲੇ ਟਾਈਮ ਦੇ ਵਿੱਚ ਪਤੀਲੇ ਵਗੈਰਾ ਜਾਂ ਉਹ ਪਿੱਤਲ ਦਾ ਸਮਾਨ ਬਹੁਤ ਚੱਲਦਾ ਸੀਗਾ, ਹੁਣ ਦੁਬਾਰਾ ਉਹੀ ਟਾਈਮ ਦੁਬਾਰਾ ਆ ਗਿਆ ਵੀ ਹੁਣ ਕਸਟਮਰ ਦੀ ਡਿਮਾਂਡ ਦੇ ਉੱਤੇ ਆ ਪਿੱਤਲ ਦੇ ਆਏ ਆ ਵਿਦ ਕਲੀ ਕੀਤੇ ਹੋਏ।
ਹੂੰ ਹੂੰ
ਆਹ ਚਾਹ ਬਣਾਉਣ ਵਾਲਾ ਪੈਨ ਹੈ ਪਿੱਤਲ ਦੇ ਵਿੱਚ।
ਅੱਛਾ। ਹਾਂ, ਕਿਆ
ਸਾਡੇ ਕੋਲ ਪਿੱਤਲ ਦਾ ਬਹੁਤ ਮਟੀਰੀਅਲ ਆਇਆ। ਇੱਕ ਉਹਨੇ ਵੀ ਬੇਟਾ ਪਤੀਲਾ ਵੀ ਦਿਖਾਈ ਹੈ।
ਮੈਂ ਨਾ ਆਪਣੀ ਸਿਸਟਰ ਨੂੰ ਭੇਜਿਆ ਹੁਣ ਪਿੱਤਲ ਦਾ ਜੱਗ।
ਕਿੰਨਾ ਸੋਹਣਾ ਨਾ ਮਾਸੀ, ਉਹ ਕਿਆ ਰੇਟ ਹੈ ਜੀ ਇਹ?
ਹਾਂ, ਇਹ ਵਿਦ ਕਲੀ ਕੀਤਾ ਹੈ, ਅਪਰੋਕਸ 1200 ਰੁਪਏ ਦੀ ਰੇਂਜ ਹੈ।
ਅੱਛਾ,
ਬਟ ਇਹ ਹੈਲਥ ਲਈ ਬਹੁਤ, ਜਿਹੜੇ ਬੰਦੇ ਹੈਲਥ ਕੌਨਸ਼ੀਅਸ ਨੇ ਉਹਨਾਂ ਦੇ ਲਈ ਇਹ ਬਹੁਤ ਵਧੀਆ ਚੀਜ਼ ਹੈਗੀ ਹੈ।
ਹੈਲਥ ਕੌਨਸ਼ੀਅਸ।
ਪਿੱਤਲ ਦੇ ਵਿੱਚ ਤੁਸੀਂ ਚਾਹ ਬਣਾਓ, ਮਤਲਬ ਤਾਂ ਬਾਡੀ ਲਈ ਬਹੁਤ ਵਧੀਆ ਹੈ। ਇਹ ਹੁਣ ਆਹ ਚੀਜ਼ ਬੜੀ ਵਧੀਆ ਆਈ ਹੈਗੀ, ਇੰਟਰਸਟਿੰਗ ਆਈਟਮ ਹੈ। ਆ ਦੇਖੋ, ਇਹ ਕੰਚ ਦਾ ਨਾ ਡਿਟੌਕਸ ਡਰਿੰਕ ਲਈ ਆਇਆ ਹੈਗਾ ਇਹ ਜਾਰ।
ਅੱਛਾ।
ਇਹਦੇ ਚ ਅਪਰੋਕਸ 5 ਲੀਟਰ ਪਾਣੀ ਪੈ ਜਾਂਦਾ। ਜਿਵੇਂ ਰਾਤੀ ਤੁਸੀਂ ਖੀਰੇ, ਨਿੰਬੂ, ਪੁਦੀਨਾ ਵਗੈਰਾ ਸਾਰਾ ਕੁਝ ਇਹਦੇ ਵਿੱਚ ਪਾ ਕੇ ਰੱਖ ਦਿਓ।
ਹਾਂ, ਪੁਦੀਨਾ ਪੁਦੀਨਾ ਕੱਟ ਕੇ ਵਿੱਚ ਪਾ ਦਿਓ,
ਸਵੇਰੇ ਫਾਸਟਿੰਗ ਦੇ ਵਿੱਚ ਤੁਸੀਂ ਇੱਕ ਇੱਕ ਦੋ ਦੋ ਗਲਾਸ ਸਾਰੀ ਫੈਮਿਲੀ ਪੀ ਲਓ, ਮਤਲਬ ਬਾਡੀ ਡਿਟੌਕਸ ਹੋ ਜਾਏਗੀ।
ਪੀ ਲਓ ਹੁਣ। ਕਿੰਨੇ ਦਾ ਜੀ ਇਹ?
ਇਹ ਡਿਟੌਕਸ ਡਰਿੰਕ ਹੈ, ਅਪਰੋਕਸ ਤੁਹਾਨੂੰ 1500 ਰੁਪਏ ਦੀ ਰੇਂਜ 'ਚ ਪੈ।
ਠੀਕ ਹੈ, ਜ਼ਿਆਦਾ ਮਹਿੰਗਾ ਨਹੀਂ ਹੈ, ਠੀਕ ਹੈ।
ਹਾਂਜੀ, ਔਰ ਇਹ ਟੋਟਲੀ ਕ੍ਰਿਸਟਲ ਹੈ, ਟੋਟਲੀ ਕ੍ਰਿਸਟਲ ਦਾ ਜੀ।
ਹਾਂ, ਕ੍ਰਿਸਟਲ ਦਾ, ਠੀਕ ਹੈ।
ਹਾਂ ਹਾਂ
ਤੇ ਚਾਹ ਪੁੰਨੇ ਕਿੰਨੇ ਵੀਰ ਜੀ?
ਹਾਂਜੀ, ਇਹ ਨਵੀਂ ਆਈ ਹੈ ਜੀ ਟੀ ਸਟ੍ਰੇਨਰ। ਦੇਖੋ ਮੈਡਮ, ਆਹ ਸਿੰਗਲ ਜਾਲੀ ਵਾਲੀ ਹੈ। ਜਿਵੇਂ ਡਬਲ ਜਾਲੀ 'ਚ ਨਾ ਡਸਟ ਜਾਂ ਚਾਹ ਪੱਤੀ ਫਸ ਜਾਂਦੀ ਹੈ, ਇਹ ਉਹਦੇ ਬਹੁਤ, ਹਾਂਜੀ, ਨਹੀਂ ਇਹ ਬਹੁਤ ਬੈਸਟ ਹੈ।
ਹਾਂ, ਮੈਂ ਲੈ ਕੇ ਗਈ ਆ ਉਹ ਜਿਹੜੀ ਥੋਤੋਂ ਉਹ ਨਾ ਹੋਰ ਤਰ੍ਹਾਂ ਦੇ ਹੋ ਗਏ।
ਹਾਂਜੀ ਜੀ, ਬਹੁਤ ਬੈਸਟ ਹੈ, 100 ਦੀ ਹੈ, ਬਹੁਤ ਅੱਛੀ ਹੈ। ਆਹ ਦੇਖੋ ਮੈਡਮ, ਪਤੀਲਾ ਆਇਆ, ਦੇਖੋ ਹੈਵੀ ਕਿੰਨਾ ਹੈਗਾ। ਇਹ ਵੀ ਪਿੱਤਲ ਦਾ। ਤੁਸੀਂ ਹੈਵੀ ਦੇਖੋ ਕਿੰਨਾ ਹੈਗਾ। ਤੁਸੀਂ ਦੁੱਧ ਬੋਇਲ ਕਰੋ, ਮਤਲਬ ਦੁੱਧ ਦੀ ਕੁਆਲਿਟੀ ਵੀ ਇੰਪਰੂਵ ਕਰ ਦੇਗਾ ਇਹ ਸਾਰਾ।
ਸਟੀਲ ਦੇ ਵਿੱਚ ਨਹੀਂ ਹੋਊਗਾ ਆਪਣੇ ਕੋਲ ਬੜਾ?
ਹਾਂਜੀ, ਮਿਲ ਜਾਏਗਾ ਜੀ, ਸਟੀਲ ਦੇ ਵਿੱਚ ਵੀ ਪਤੀਲਾ ਮਿਲੇਗਾ।
ਤੁਸੀਂ ਦਿਖਾਇਓ ਤਾਂ, ਸਾਡਾ ਉਹ ਹਲਕਾ ਹੀ ਹੋ ਗਿਆ।
ਦੇਖੋ ਮੈਡਮ, ਪਿੱਤਲ ਦਾ ਪਤੀਲਾ।
ਇਹਦੀ ਰੇਂਜ ਕਿੰਨੀ ਆ?
ਮੈਡਮ ਉਹੀ 800-900 1000 ਰੁਪਏ ਦੀ ਰੇਂਜ ਦੇ ਵਿੱਚ ਹੁੰਦਾ ਹੈਗਾ। ਹਾਂਜੀ ਹਾਂ, ਹਾਂਜੀ, ਬਹੁਤ ਵਧੀਆ ਜੀ, ਕਲੀ ਕੀਤਾ ਹੋਇਆ।
ਤੇ ਕਹਿੰਦਾ ਅਸੀਂ ਪਾਪਾ ਨਾਲ
ਠੀਕ ਹੈ, ਹੁਣ ਤਾਂ ਕਲੀ ਵਾਲੇ ਦੁਬਾਰਾ ਆਉਣ ਲੱਗ ਗਏ।
ਅਸੀਂ ਇਹ ਮੇਨ ਬੰਦੇ ਨਾਲ ਆਵਾਂਗੇ, ਮੇਨ ਬੰਦਾ ਫਿਰ ਸਾਨੂੰ ਖਿਜੂਗਾ ਨੇ ਨਾ, ਇੰਨਾ ਪੈਸੇ ਲਾਤੇ, ਐ ਕਰਤੇ, ਉਹ ਕਰਤੇ, ਇਸ ਕਰਕੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਆ ਕੀ ਮਾਸੀ, ਆ ਨਹੀਂ ਲੈ ਸਕਦੀ, ਆ ਨਹੀਂ ਲੈ ਸਕਦੀ।
ਟੋਕਰੀ ਹੈ ਇਹ, ਲੈ ਘਰੇ ਗਏ ਹੈਗੀ ਤਾਂ ਹੈ ਆਪਣੇ ਕੋਲ।
ਹਾਂ, ਇਹ ਵੀ ਗੱਲ ਹੈਗੀ ਆ।
ਇੰਨੀਆਂ ਕਿਆ ਕਰੀਏ, ਥੋੜੇ ਜਿਹਾ ਤਾਂ ਹੋਰ ਬੜਾ ਨਹੀਂ ਹੋ?
ਮਿਲ ਜਾਏਗਾ। ਕਿਹੜਾ ਬ੍ਰਾਂਡ?
ਉਹ ਦੇ ਦਿਖਾ ਦਿਓ, ਥੋੜਾ ਬੜਾ ਦਾ ਦਿਖਾ ਦਿਓ, ਕਿਉਂਕਿ ਹੁੰਦਾ ਨਾ 2 3 ਜਾਂ 4 ਵੀ ਹੋ ਜਾਂਦਾ ਕਿਸੇ ਕੋਲ।
ਦੇਖੋ, 4 ਕਿਲੋ ਵਾਲਾ ਦੇ ਦੋ।
4 ਕਿਲੋ ਵਾਲੇ ਦਿਖਾ ਦਿਓ ਫਿਰ।
ਹਾਂ,
ਜਿਹੜਾ ਹੁਣ ਸਾਡੇ ਕੋਲ ਹੈਗਾ ਪਹਿਲਾਂ, ਉਹ ਛੇਤੀ ਦੁੱਧ ਵਾਲ ਦਿੰਦਾ, ਹਲਕਾ ਹੋ ਗਿਆ ਉਹਦਾ ਤਵਾ।
ਆ ਦੇਖੋ ਮੈਡਮ, ਇੱਕ ਬੜਾ ਵਧੀਆ ਸਾਡੇ ਕੋਲ ਤਵਾ ਆਇਆ ਹੈਗਾ। ਦੇਖੋ, ਇਹ ਨਾਨ ਸਟਿਕ ਤਵਾ ਹੈਗਾ
ਉਹ ਤਵੇ ਦਾ ਬਸ,
ਮੈਡਮ, ਨਾਨ ਸਟਿਕ ਤਵਾ, ਪ੍ਰਾਈਸ ਸੁਣ ਕੇ ਹੈਰਾਨ ਹੋ ਜਾਓ।
ਅਸੀਂ ਜਿੰਨੇ ਮਰਜ਼ੀ ਤਵੇ ਲੈ ਜਾਈਏ, ਸਾਡੇ ਕੋਲ ਕੋਈ ਨਹੀਂ ਸੂਟ ਕਰਦੇ।
ਜਿਹੜਾ ਅਸੀਂ ਮੌਕਾ ਲੈ ਕੇ ਗਏ ਉਹ ਸਾਨੂੰ ਬਹੁਤ ਭਾਰੀ ਲੱਗਦਾ।
ਉਹ ਗਰਮ ਹੀ ਨਹੀਂ ਹੁੰਦਾ ਛੇਤੀ ਛੇਤੀ।
ਮੈਂ ਤਾਂ ਭਾਰੀ ਹੋਈ ਦਿੰਦਾ ਹੁੰਦਾ ਤਵਾ।
ਨਾਨ ਸਟਿਕ।
ਹਾਂਜੀ, ਆਹ ਦੇਖੋ, ਨਾਨ ਸਟਿਕ ਤਵਾ ਆਇਆ ਨਵਾਂ ਵਿਦ ਇੰਡਕਸ਼ਨ ਬੇਸ।
ਹਾਂ, ਉਹ ਭਾਰੀ ਲੱਗਦਾ ਉਹਦੇ ਕਰਕੇ।
ਪ੍ਰਾਈਸ ਸੁਣ ਕੇ ਹੈਰਾਨ ਹੋ ਜਾਓਗੇ, 750 ਰੁਪਏ ਦਾ ਤਵਾ ਹੈਗਾ ਔਰ ਤੁਹਾਨੂੰ 2 ਸਾਲ ਦੀ ਇਹਦੀ ਗਾਰੰਟੀ ਦੇ ਰਹੇ ਹਾਂ। ਜਿਸ ਦਿਨ ਖਰਾਬ ਹੋ ਗਿਆ, ਉਸ ਦਿਨ ਤੁਹਾਨੂੰ ਨਵਾਂ ਪੀਸ ਇਸ਼ੂ ਕਰ ਦੇਣਾ ਹੈਗਾ।
ਠੀਕ ਹੈ, ਇੰਡਕਸ਼ਨ ਵਿੱਚ।
ਹਾਂਜੀ, ਵਿਦ ਇੰਡਕਸ਼ਨ ਬੇਸ। ਤੁਸੀਂ ਡੋਸਾ ਬਣਾਓ, ਤੁਸੀਂ ਚਿੱਲਾ ਬਣਾਓ, ਤੁਸੀਂ ਐਵਰੀਥਿੰਗ ਕੁਝ ਵੀ ਆਮਲੇਟ ਬਣਾਓ, ਜੋ ਮਰਜ਼ੀ ਇਹਦੇ 'ਚ ਬਣਾ ਸਕਦੇ ਹੋ। ਬਹੁਤ ਵਧੀਆ ਤਵਾ ਹੈ।
ਇਹਦਾ ਕੀ ਪ੍ਰਾਈਸ ਹੋਊਗਾ?
ਹਾਂਜੀ, ਮੈਂ ਇਹ ਪ੍ਰਭਾ ਦਾ ਹੈ, ਬੜਾ ਹੋਲੀ ਸੀ।
ਟੱਬ ਤੁਹਾਡਾ ਸੋਹਣਾ ਚੱਲਦਾ ਸੀ ਤਾਂ ਉੱਪਰ ਉੱਪਰ ਤੇ ਵੀ ਗੇਰੀ ਜਾਂਦੇ ਹੋ, ਉਹ ਬਹੁਤ ਵਧੀਆ ਏ।
ਬਿਲਕੁਲ ਅਨਬ੍ਰੇਕੇਬਲ।
ਹਵਾ ਨੇ ਚੱਕ ਕੇ, ਜਿਹੜੀ ਹੁਣ ਹਨੇਰੀ ਚੱਲੀ ਸੀ, ਚੱਕ ਕੇ ਥੱਲੇ ਮਾਰੇ।
ਹਾਂਜੀ ਹਾਂਜੀ, ਆ ਠੀਕ ਹੈ ਮੈਡਮ ਸਾਈਜ਼
ਨਹੀਂ, ਆਹ ਸਾਈਜ਼ ਠੀਕ ਲੱਗਿਆ ਮੈਨੂੰ।
ਦਿਖਾਓ।
ਉਹਦੇ ਪਰ ਰੇਟ ਰੂਟ ਨਹੀਂ ਨਾ ਲਿਖਿਆ ਵਾ ਹੋਣਾ।
ਨਹੀਂ, ਫਿਰ ਸਾਈਜ਼ ਤਾਂ ਆਪਾਂ ਨੂੰ ਉਹ ਚਾਹੀਦਾ।
ਹਾਂ ਹਾਂ, ਸਾਈਜ਼ ਦੱਸਣਗੇ।
ਇਹ ਮੈਨੂੰ 850 ਰੁਪਏ ਦੀ ਰੇਂਜ। ਇਹ ਪ੍ਰਭਾ ਦਾ ਹੈ, ਬ੍ਰਾਂਡਡ ਦੇ ਵਿੱਚ ਹੈ, ਨੌਨ ਬ੍ਰਾਂਡ ਨਹੀਂ। ਇਹਦਾ ਅਸੀਂ ਸਾਰਾ ਮਟੀਰੀਅਲ ਵੇਚਦੇ ਹਾਂ, ਇਹਦੀਆਂ ਕਈ ਆਈਟਮਸ ਵੇਚਦੇ ਹਾਂ ਪ੍ਰਭਾ ਕੰਪਨੀ ਦੀਆਂ, ਸਾਰੀਆਂ ਹਾਈ ਕਲਾਸ। ਅਚਾਰ ਲਈ ਬਹੁਤ ਵਧੀਆ ਡੱਬਾ ਆਇਆ ਹੈਗਾ ਇਹ, ਕੁਆਲਿਟੀ ਵਾਈਜ਼ ਬਹੁਤ ਵਧੀਆ।
ਹਾਂਜੀ।
ਔਰ ਜਿਵੇਂ ਤੁਸੀਂ ਕਹਿੰਦੇ ਹੋ ਵੀ ਅਨਬ੍ਰੇਕੇਬਲ ਹੋਵੇ, ਆ ਲਓ ਇਹਨੂੰ ਭਗਾ ਭਗਾ ਕੇ ਮਾਰ ਲਓ ਜੀ, ਮਤਲਬ ਇਹ ਟੁੱਟ ਨਹੀਂ ਸਕਦਾ ਇਹ ਡੱਬਾ।
ਉਹ ਦੇਖਿਓ ਦੇਖਿਓ ਦੇਖਿਓ। ਕਿਆ ਰੇਟ ਹੈ ਜੀ ਇਹ?
ਇਹ ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਹੈ, ਕੁੱਲ ਮਿਲਾ ਕੇ 200 ਰੁਪਏ ਦੀ ਰੇਂਜ ਚ ਪੈ ਜਾਂਦਾ। 6 ਲੀਟਰ ਦਾ ਡੱਬਾ ਹੈ ਇਹ, 6 ਲੀਟਰ, 5 ਕਿਲੋ ਅਚਾਰ ਬੜੇ ਵਧੀਆ, ਔਰ ਇਹਦੇ 'ਚ ਖਰਾਬ ਨਹੀਂ ਹੋਣਾ ਤੁਹਾਡਾ ਅਚਾਰ, ਇਹ ਪਲਾਸਟਿਕ ਨਹੀਂ ਹੈ।
ਹਾਂ, ਕਿਉਂਕਿ ਹੁਣ ਮੌਸਮ ਆ ਗਿਆ ਜੀ ਅਚਾਰ ਚਟਣੀਆਂ ਦਾ। ਜੇ ਲੀਕੇਜ ਵਗੈਰਾ ਦੀ ਪ੍ਰੋਬਲਮ ਹੁੰਦੀ ਭਾਜੀ?
ਮੈਂ ਕਹਿੰਦਾ ਜੀ ਮੇਰੇ ਕੋਲ ਲਿਆਓ, ਨਵਾਂ ਪੀਸ ਲੈ ਜਾਓ, ਗੱਲ ਹੀ ਖਤਮ, ਫੁੱਲ ਗਾਰੰਟੀ, ਬਹੁਤ ਵਧੀਆ ਅਨਬ੍ਰੇਕੇਬਲ, ਫੁੱਲ ਲਾਈਫ ਟਾਈਮ ਦੀ ਗਾਰੰਟੀ।
ਠੀਕ ਪੂਰੇ ਪੂਰੇ ਟਾਈਮ ਦੀ ਓਕੇ, ਠੀਕ ਹੈ।
ਹਾਂਜੀ, ਬਹੁਤ ਵਧੀਆ ਵਾਟਰ ਕੂਲਰ ਹੈ, ਮਿਲਟਨ ਕੰਪਨੀ ਦਾ ਹੈਗਾ, 3 ਲੇਅਰ ਟੈਕਨੋਲੋਜੀ ਹੈ ਇਹਦੇ ਵਿੱਚ।
ਤੁਸਕਾ ਵੀ ਪੁੱਛ ਲਈ।
ਹਾਂਜੀ, ਔਰ ਇਹ ਥ੍ਰੈਡ ਵਾਲਾ, ਚੂੜੀ ਵਾਲਾ, ਮਤਲਬ ਤੁਸੀਂ ਕੈਰੀ ਵੀ ਕਰ ਸਕਦੇ ਹੋ।
ਤੁਸੀਂ ਕਰ ਲਓ ਹੁਣ ਫੋਨ, ਤੁਹਾਨੂੰ ਖਿਜਣਾ ਨਹੀਂ ਬਸ ਜਦ ਤਾਂ ਜਦ ਕਹਿੰਦੇ
ਮੈਂ ਨਹੀਂ ਕਰਦੀ।
12 ਲੀਟਰ 'ਚ ਦੇਖੀ ਕਲਰ ਹੋਰ ਕਿਹੜਾ?
ਤੈਨੂੰ ਵੀ ਤਾਂ
ਇਹਦੇ ਚ ਕਲਰ
ਨਹੀਂ, ਉਹ ਵੀ ਪਿਆ।
ਪਤਾ ਵੀ ਮੈਂ ਤੁਸਕਾ ਦੇਖਦੀ ਸੀ।
ਤੁਸੀਂ ਕਹਿੰਦੇ ਨਹੀਂ, ਚੱਲ ਕੋਈ ਗੱਲ ਨਹੀਂ, ਹੋਰ ਕਲਰ ਦੇਖ ਲਓ ਇਹਦੇ ਵਿੱਚ।
ਆਹ ਦੇਖ ਡੱਬਾ।
ਉਹ ਕਲਰ ਜਿਵੇਂ ਹੋਰ ਰੰਗ ਆ ਤੇ ਬਲੂ ਬਲੂ ਚ ਉਹ ਰੰਗ ਦਵੋ।
ਹਾਂਜੀ ਹੈਗਾ, ਬਲੂ ਹੈਗਾ, ਦੇ ਰਿਹਾ ਮੈਡਮ, ਦੇ ਰਿਹਾ, ਦੇ ਰਿਹਾ।
ਆ ਸਾਡੀ ਅੰਕਲ ਜੀ ਮਾਸੀ ਬੋਹਾਲੀ ਹੋ ਜਾਂਦੀ ਕਈ ਵਾਰ, ਕਿਆ ਕਰੇ ਬਸ ਗਰਮੀ ਬਹੁਤ ਆ ਜੀ।
ਨਹੀਂ, ਇਹਨੇ ਪੁੱਛਣਾ ਸੀ ਨਾ ਜੀ ਤੁਸਕਾ ਕਰੇ।
ਆਹ ਦੇਖੋ ਮੈਡਮ, ਆ ਵੀ ਕਲਰ ਬਹੁਤ ਪਿਆਰਾ ਹੈ,
ਗਲਤੀ ਹੈ ਇਹਦੀ।
ਆਹ ਮਾਸੀ ਆ ਲੈ ਲਓ ਬਲੂ ਜਾਂ ਮਾਸੀ ਆ ਸੋਹਣਾ ਹੈ।
ਮੈਂ ਵੀ ਤਾਂ ਹੀ ਰੰਗ ਕਹਿੰਦੀ ਆ।
ਸੋਹਣਾ ਕਲਰ,
ਕਹਿੰਦਾ ਵਿੱਚ ਇੱਥੇ
ਬਹੁਤ ਸੋਹਣਾ ਕਲਰ ਹੈ। ਆ ਦੇਖੋ, ਇਹ ਵੀ 3 ਲੇਅਰ ਇਹਦੀ ਟੈਕਨੋਲੋਜੀ ਹੈ, ਠੀਕ ਹੈ। ਮਿਲਟਨ ਦਾ ਬ੍ਰਾਂਡ ਹੈਗਾ। ਔਰ ਸਭ ਤੋਂ ਬੜੀ ਗੱਲ ਹੈ, ਤੁਸੀਂ ਕੈਰੀ ਕਰ ਸਕਦੇ ਹੋ, ਗੱਡੀ ਗੁੱਡੀ 'ਚ ਕਿਧਰੇ ਲਿਜਾਣਾ ਹੋਵੇ ਤਾਂ ਤੁਸੀਂ ਪਾਣੀ ਲੈ ਕੇ ਆਣਾ ਕਿਧਰੇ, ਛਲਕੇਗਾ ਨਹੀਂ, ਪਾਣੀ ਬਾਹਰ ਨਹੀਂ ਆਊਗਾ।